ਕਿੱਦਾਂ ਕੋਈ ਹੱਥ ਚੁੱਕ ਲੂ ਸਾਡੇ ਤੇ? ਮੈਂ ਮਾਸੀ ਮਾਸੜ ਨਾਲ ਗੱਲ ਕਰਦਾ, ਕੁਲਵਿੰਦਰ ਸਾਨੂੰ ਦੱਸ ਦੇ ਗੱਲ ਕਰਦਾ। ਸੰਦੀਪ, ਤੁਹਾਡਾ ਮੂੰਹ ਬੜਾ ਉਤਰਿਆ ਜਿਹਾ, ਚਿਹਰਾ ਕੋਈ ਇਦਾਂ ਵਾ ਤੇ ਕਿੱਦਾਂ ਭਾਜੀ ਨੇ ਠੀਕ ਠਾਕ ਆ ਸਭ ਉੱਥੇ ਪਰਿਵਾਰ? ਕੀ ਗੱਲ ਵਾ?
ਵੀਰ ਜੀ, ਭਾਜੀ ਹੋਣੀ ਤਾਂ ਠੀਕ ਠਾਕ ਆ, ਮੈਂ ਹੀ ਨਹੀਂ ਠੀਕ ਆ।
ਕਿਉਂ, ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ, ਗੱਲ ਤੁਹਾਨੂੰ ਦੱਸ ਹੀ ਦਿੰਨੀ ਆ। ਮੈਂ ਤੇ ਬੜੇ ਚਿਰਾਂ ਦੀਆਂ ਲੁਕੋ ਲੁਕੋ ਗੱਲਾਂ ਰੱਖਦੀ ਸੀ, ਪਰ ਕਹਿੰਦੇ ਹੁੰਦੇ ਨਾ ਕਿੰਨੇ ਕੁ ਚਿਰ ਲੁਕੋ ਕੇ ਰੱਖਣੀਆਂ ਵਾ, ਆਖਰ ਨੂੰ ਦੱਸਣੀਆਂ ਤੇ ਪੈਣੀਆਂ ਹੀ ਆ। ਜੇ ਆਪਣੇ ਮਾਪੇ ਪੇਕਿਆਂ ਨੂੰ ਨਹੀਂ ਦੱਸਣੀਆਂ ਤੇ ਦੱਸਣੀਆਂ ਵੀ ਮੈਂ ਕਿਹਨੂੰ ਆ?
ਨਹੀਂ, ਇਹ ਗੱਲ ਛੋਟੀ ਛੋਟੀ ਗੱਲ ਕਰਨੀ ਚਾਹੀਦੀ, ਪਰਿਵਾਰ ਨਾਲ ਸਾਂਝੀ ਕਰਨੀ ਚਾਹੀਦੀ, ਆਪਣੇ ਭੈਣ ਭਰਾਵਾਂ ਨਾਲ। ਇਦਾਂ ਥੋੜ੍ਹੀ ਹੁੰਦੀ ਆ। ਕੋਈ ਗੱਲਬਾਤ ਸਾਨੂੰ ਦੱਸੋ ਸਾਨੂੰ, ਅਸੀਂ ਉਹਨਾਂ ਨਾਲ ਗੱਲ ਕਰਦੇ ਆ, ਮਸਲੇ ਦਾ ਹੱਲ ਕਰਾਂਗੇ। ਏਡੀ ਕਿਹੜੀ ਵੱਡੀ ਗੱਲ ਹੋਏ? ਵਧੀਆ ਬੰਦਾ ਪ੍ਰਾਹੁਣਾ ਵਧੀਆ ਵਾ, ਮਾਸੀ ਮਾਸੜ ਜੀ ਬਹੁਤ ਵਧੀਆ, ਨਿੱਘੇ ਸੁਭਾਅ ਦੇ ਸਾਡੇ। ਇਦਾਂ ਕਿੱਦਾਂ ਹੋ ਜਾਊਗਾ? ਤੁਸੀਂ ਠੀਕ ਆ ਨਾ ਆਪਣੇ ਥਾਂ?
ਵੀਰ ਜੀ,
ਤੁਸੀਂ ਠੀਕ ਆ ਨਾ? ਤੁਸੀਂ ਤਾਂ ਕੋਈ ਗਲਤ ਨਹੀਂ ਕਿਹਾ ਨਾ ਉਹਨਾਂ ਨੂੰ?
ਮੈਂ ਤੇ ਕੋਈ ਗਲਤੀ ਨਹੀਂ ਕੀਤੀ, ਪਰ ਦੂਰੋਂ ਦੂਰੋਂ ਢੋਲ ਵੱਜਦੇ ਚੰਗੇ ਲੱਗਦੇ ਆ, ਜਦੋਂ ਲਾਗੇ ਆਉਣ ਨਾ ਕੰਨ ਹੀ ਖਾਂਦੇ ਆ। ਤੁਹਾਨੂੰ ਪਤਾ ਤਾਂ ਹੈਗਾ ਹੀ ਆ, ਜਿਹੜਾ ਬੰਦਾ ਨਾ ਰਹਿੰਦਾ ਇਹ ਪਤਾ ਤੇ ਉਹਨੂੰ ਹੀ ਹੁੰਦਾ ਵਾ ਪਰਿਵਾਰ ਕਿੱਦਾਂ ਦਾ ਵਾ। ਤੁਹਾਨੂੰ ਤੇ ਵਧੀਆ ਹੀ ਲੱਗਣੇ ਆ। ਮੈਂ ਜਿੱਦਾਂ ਉੱਥੇ ਕੱਟਣ ਡਈ ਆ ਨਾ, ਮੈਨੂੰ ਪਤਾ ਵਾ।
ਚਲੋ ਘਰ ਤੁਹਾਡਾ ਘਰ ਵਾ, ਤੁਸੀਂ ਆਪਣੇ ਵਧੀਆ ਦਿਨ ਕੱਟੋ, ਵਧੀਆ ਤਰੀਕੇ ਨਾਲ ਰਹੋ ਤੁਸੀਂ ਸਾਰੇ ਉੱਥੇ, ਤੇ ਲੋਕਾਂ ਕੋਲ ਸੋਭਾ ਖੱਟੀਏ ਅਸੀਂ ਵੀ, ਸਾਡਾ ਵੀ ਨਾਂ ਹੋਵੇ ਵੀ ਨਹੀਂ ਉਹਨਾਂ ਦੇ ਭੈਣ ਭਰਾ ਬਹੁਤ ਵਧੀਆ ਵਾ।
ਇਹ ਤੇ ਗੱਲ ਹੈਗੀ ਆ ਵੀਰ ਜੀ, ਪਰ ਜਿੱਦਾਂ ਦੀਆਂ ਉਹ ਹਰਕਤਾਂ ਕਰਦੇ ਆ ਨਾ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਹਰ ਇੱਕ ਗੱਲੇ ਨਾ ਚਮਕਾਉਣ ਦੀ ਕੋਸ਼ਿਸ਼ ਕਰਦੇ ਆ, ਵੱਡੀ ਨੂੰ ਹੱਥਾਂ ਤੇ ਚੁੱਕੀ ਫਿਰਦੇ ਰਹਿੰਦੇ ਆ।
ਨਹੀਂ, ਇਦਾਂ ਦੀ ਗੱਲ ਨਹੀਂ, ਵੱਡੀ ਵੀ ਮਤਲਬ ਚੰਗੀ ਆ, ਜੋ ਚਾਹੀਦਾ ਇੱਜ਼ਤ ਪਾਣੀ ਪੂਰਾ ਕਰਦੀ ਆ, ਪਰ ਤੁਸੀਂ ਆਪਣਾ ਘਰ ਆਪ ਸੰਭਾਲ ਕੇ ਰੱਖੋ। ਛੋਟੀਆਂ ਮੋਟੀਆਂ ਗੱਲਾਂ ਘਰਾਂ 'ਚ ਹੁੰਦੀਆਂ ਰਹਿੰਦੀਆਂ, ਤੁਹਾਨੂੰ ਇਸ ਤੱਕ ਗੱਲ ਹੋਣੀ ਚਾਹੀਦੀ, ਆਪਣੇ ਮਾਂ ਪਿਓ ਤੱਕ ਗੱਲ ਨਹੀਂ ਆਉਣ ਦੇਣੀ ਚਾਹੀਦੀ। ਤੁਸੀਂ ਆਪਣੇ ਹਿਸਾਬ ਨਾਲ ਵਧੀਆ ਤਰੀਕੇ ਨਾਲ ਚੱਲੋ ਨਾ ਉੱਥੇ, ਫੇਰ ਇਦਾਂ ਕਿੱਦਾਂ ਹੋ ਜਾਊਗੀ? ਜੇ ਕੋਈ ਗੱਲਬਾਤ ਹੋਈ ਪੁੱਛਾਂਗੇ ਉਹਨਾਂ ਨੂੰ, ਜੇ ਕੋਈ ਗਲਤ ਹੋਊਗੀ ਤੇ।
ਇਹੋ ਤੇ ਢਿੱਡ 'ਚ ਪਾ ਪਾ ਕੇ ਤੇ ਮੈਂ ਇੱਥੇ ਤੱਕ ਵੀਰ ਜੀ ਪਹੁੰਚੀ ਆ ਕਿ ਮੈਂ ਆਪਣੇ ਪੇਕੇ ਕੋਈ ਗੱਲ ਨਹੀਂ ਦੱਸਣੀ, ਪਰ ਹੁਣ ਵੀ ਨਾ ਕੱਲ ਜ਼ਿਆਦੀ ਸਿਰ ਤੋਂ ਦੀ ਪਾਣੀ ਲੰਘ ਗਿਆ ਸੀ, ਤਾਂ ਕਰਕੇ ਹੀ ਮੈਂ ਆਈ ਆ।
ਕੀ ਗੱਲ ਹੋ ਗਈ ਆਜੀ, ਦੱਸੋ ਵੀ ਕੀ ਮੁਸ਼ਕਲ ਹੋ ਗਈ ਤਾਂ? ਯਾਰ ਮੈਂ ਮੇਜ਼ ਇੱਧਰ ਨੂੰ ਕਰਦਾ। ਮੈਂ ਕਦੇ ਦਾ ਕਹਿਣ ਡਿਆ ਵੀ ਚਾਹ ਲੇਟ ਹੋ ਗਈ ਆ, ਕੁੜੀ ਕਦੋਂ ਦੀ ਆਈ ਆ ਤੇ ਉਹ ਕੱਲੀ ਵਿਚਾਰੀ ਆਈ ਬੱਸਾਂ ਦੇ ਵਿੱਚ ਧੱਕੇ ਖਾਂਦੀ ਇੱਧਰੋਂ ਉੱਧਰੋਂ।
ਤੇ ਟਾਈਮ ਲੱਗ ਗਿਆ ਨਾ ਚਾਹ ਬਣਾਉਂਦੇ ਨੂੰ। ਆ ਲੈ ਸਨੀ ਚਾਹ।
ਇੰਨੀ ਖੇਚਲ ਕਾਹਤੋਂ ਕੀਤੀ ਤੁਸੀਂ?
ਕੋਈ ਨੀ ਖੇਚਲ ਕਾਹਦੀ।
ਚੱਲ ਕੋਈ ਗੱਲ ਨਹੀਂ, ਰਿਸ਼ਤੇਦਾਰਾਂ ਨਾਲ ਇੱਦਾਂ ਚੰਗੇ ਲੱਗੀਦਾ ਵਾ, ਖਾਂਦੇ ਪੀਂਦੇ ਅਸੀਂ। ਹਲੋ ਤੁਸੀਂ ਚਾਹ ਪੀ, ਪਕੌੜੇ ਖਾ ਥੋੜੇ ਬਹੁਤੇ। ਅਰੇ ਬਾਊ ਤੂੰ ਵੀ ਲੈ, ਖਾ ਲਾ ਖਾ ਲਾ ਗਾ, ਕੋਈ ਗੱਲ ਨਹੀਂ, ਸੰਗੀ ਦਾ ਨਹੀਂ ਹੁੰਦਾ।
ਮੁੰਡਾ ਬੜਾ ਢਿੱਲਾ ਜਿਹਾ ਹੁੰਦਾ।
ਢਿੱਲਾ ਹੋਣਾ ਹੁਣੇ, ਟੈਟ ਹੀ ਨੇ, ਅਜੇ ਖੇਡਣ ਨੂੰ ਮਿਲਿਆ ਨਹੀਂ ਕੋਈ ਨੂੰ ਨਾਲ।
ਨਹੀਂ ਫੜ ਲੈ ਚਾਹ ਤੂੰ ਵੀ।
ਪੀ ਲੈਣੀ। ਪਕੌੜੇ ਬੜੇ ਗਰਮ ਸੀ, ਮੈਂ ਚੱਲ ਫੂਕਾਂ ਮਾਰ ਮਾਰ ਕੇ ਖਾਣੀ ਆ।
ਚੱਲ ਕੋਈ ਨੀ, ਹੌਲੀ ਹੌਲੀ ਖਾ ਲੂੰ।
ਇਹ ਵਾਕਿਆ ਬੜੇ ਗਰਮ ਆ ਯਾਰ। ਆਪਣੇ ਜਦੋਂ ਇਹਨਾਂ ਦੇ ਪ੍ਰਾਹੁਣੇ ਆਉਂਦੇ, ਗਰਮ ਗਰਮ ਪਕੌੜੇ ਕੱਢਦੇ, ਦੋ ਤਿੰਨ ਵੈਰਾਈਟੀਆਂ ਦੇ ਪਕੌੜੇ ਕੱਢਦੇ ਆ, ਨਾਲ ਚਟਣੀਆਂ ਬਣਾ ਦਿੰਦੇ। ਸਾਡਾ ਰਿਸ਼ਤੇਦਾਰ ਆਉਂਦਾ ਕੋਈ ਗੱਲ ਨਹੀਂ, ਇਦਾਂ ਹੀ ਚੁੱਪ ਕਰਕੇ ਠੰਡੇ ਪਕੌੜੇ ਰੱਖਤੇ। ਕੁੜੀ ਦੇ ਗਾੜੀ ਥੱਕੀ ਵਿਚਾਰੀ ਆਈ, ਨਾ ਉਹਦੇ ਨਾਲ ਕੋਈ ਘਰੋਂ ਆਇਆ ਵਾ, ਪਤਾ ਨਹੀਂ ਕਿੱਦਾਂ ਧੱਕੇ ਖਾਂਦੀ ਆਈ ਬੱਸਾਂ ਦੇ ਵਿੱਚੋਂ। ਚਲੋ ਕੋਈ ਗੱਲ ਨਹੀਂ, ਕਰਦੇ ਹਾਂ ਗੱਲ ਬਾਅਦ ਚ ਇਹਨਾਂ ਨੂੰ।
ਚਲ ਮੈਂ ਭਾਂਡੇ ਤੇ ਚੁੱਕ ਲਾਂ ਹੁਣ।
ਅੰਮਾ, ਮੈਂ ਖੇਡਾ ਆਵਾਂ।
ਕਿਹੜਾ ਹੀ ਪਤਾ ਕਿਸੇ ਨਾਲ ਲੜੀ ਨਾ, ਅੱਗੇ ਲੜਾਈ ਸਾਡੇ ਕੋਲ ਸੂਤ ਨਹੀਂ ਆਉਂਦੀ।
ਠੀਕ ਆ ਅੰਮਾ।
ਬੇਇੱਜ਼ਤੀ ਨਾ ਕਰਾਈ ਮੇਰੀ ਇੱਥੇ।
ਅੰਮਾ, ਮੈਂ ਬੇਇੱਜ਼ਤੀ ਨਹੀਂ ਕਰਾਉਂਦਾ। ਹੁਣ ਤੁਸੀਂ ਇੱਥੇ ਆ ਗਏ, ਮੈਨੂੰ ਵੀ ਪਤਾ ਤੁਸੀਂ ਕਾਹਤੋਂ ਆਏ, ਸਾਰੀ ਗੱਲ ਦਾ ਮੈਨੂੰ ਪਤਾ ਹੈ।
ਪਤਾ ਵਾ ਨਾ, ਆਪਣੇ ਹਿਸਾਬ ਨਾਲ ਰਵੀ, ਤੈਨੂੰ ਵੀ ਪਤਾ ਪੁੱਤ, ਤੇਰੀ ਮਾਮੀ ਦਾ ਸੁਭਾਅ ਨਹੀਂ ਚੰਗਾ।
ਅੰਮਾ, ਮੈਨੂੰ ਵੀ ਪਤਾ ਵਾ ਵੀ ਘਰ 'ਚ ਕੌਣ ਸਹੀ ਕੌਣ ਗਲਤ, ਸਾਰੀ ਗਲਤੀ ਹੀ ਤੁਹਾਡੀ।
ਹਾਏ ਹਾਏ ਰੱਬਾ, ਆ ਗੰਦੀ ਔਲਾਦ ਨਹੀਂ ਮੇਰੇ ਕੋਲ ਸੂਤਰ ਆਉਂਦੀ, ਪਿਓ ਇਹਨਾਂ ਦਾ ਕਿੱਥੋਂ ਸੂਤਰ ਆਉਣਾ ਵਾ? ਨਹੀਂ ਇਹ ਸਾਰਾ ਟੱਬਰ ਹੀ ਨਿੱਕਾ ਵੱਡਾ ਸਭ ਮੇਰੇ ਮਗਰ ਹੱਥ ਧੋ ਧੋ ਪਏ, ਕਿਹਦੀਆਂ ਕਿਹਦੀਆਂ ਮੈਂ ਆਪਣੇ ਭਰਾ ਨੂੰ ਦੱਸੂਗੀ। ਹਾਏ ਹਾਏ, ਏਦਾਂ ਦੀ ਮੈਂ ਉੱਥੇ ਛੱਡ ਕੇ ਆਈ, ਗਾੜੀ ਫੇਰ ਏਦਾਂ ਦੀ ਟੱਕਰ ਗਈ ਮੈਨੂੰ, ਠੰਡੇ ਪਕੌੜੇ ਮੱਥੇ ਮਾਰੇ ਲਿਆ ਕੇ। ਇਹ ਤੇ ਉਹ ਗੱਲ ਹੋਈ, ਸੱਪ ਦੇ ਮੂੰਹ 'ਚ ਕੋੜ ਕਰ ਲਈ, ਨਾ ਖਾਣ ਜੋਗਾ ਨਾ ਛੱਡਣ ਜੋਗਾ। ਅੰਤਰੇ ਜਿੱਦਾਂ ਫਰਿੱਜ 'ਚ ਰੱਖੇ ਹੁੰਦੇ, ਅਕਲ ਹੀ ਨਹੀਂ ਹੈਗੀ ਕਿਤੇ ਚਾਹ ਪਾਣੀ ਪਿਆਲਣ ਦੀ ਕਿ ਕਿੱਦਾਂ ਕਿਸੇ ਨੂੰ ਪਿਆਲਣਾ ਵਾ। ਇਹਦੀਆਂ ਚੁਗਲੀਆਂ ਹੁਣ ਮੈਂ ਕੀ ਲਾਉਣ ਬਹਿਣਾ ਆਪਣੇ ਭਰਾ ਨੂੰ, ਉਹਦਾ ਤਾਂ ਸੁਭਾਅ ਵੀ ਬੜਾ ਗਰਮ ਵਾ, ਇਹ ਨਾ ਹੋਏ ਇਹਨੂੰ ਆਂਜ ਸੁੱਟੇ। ਤੇ ਮੇਰਾ ਉਧਰ ਦਾ ਮਸਲਾ ਹਲੇ ਹੱਲ ਨਹੀਂ ਹੋਇਆ, ਇੱਧਰ ਨਵੇਂ ਸਿਰੇ ਨਾ ਕਿਤੇ ਕਪੱਤ ਪੈ ਜੇ। ਹੌਸਲੇ ਜੇ ਨਾਲ ਹੀ ਦੱਸੂਗੀ, ਕਰੂੰਗੀ ਗੱਲ ਵੀ ਇਹਨੂੰ ਪ੍ਰਾਹੁਣਾ ਸਾਂਭਣ ਦਾ ਵੀ ਨਹੀਂ ਚੱਜ, ਪਹਿਲਾਂ ਉਧਰਲਾ ਮਸਲਾ ਮੁਕਾ ਲਈਏ। ਉੱਠ ਮਣਾ, ਤੈਨੂੰ ਕਿਹਨੇ ਕਹਿਣਾ ਵਾ, ਉੱਠ ਫਿਰ। ਹਾਏ ਹਾਏ ਵੇ, ਤੂੰ ਕਿੱਥੋਂ ਡਿੱਗ ਗਿਆ ਵਾ? ਏਦਾਂ ਦੇ ਮੁੰਡੇ ਨੇ ਅੱਗੇ ਮੇਰੀਆਂ ਵੱਖੀਆਂ ਸੇਕੀਆਂ ਵਾ, ਤੂੰ ਕਿੱਥੋਂ ਸਾਹਮਣੇ ਰੱਖਿਆ ਵਾ? ਹਾਏ ਹਾਏ, ਹਰਗੁਣ ਨਾਲ ਗੱਲ ਕਰਨ ਨੂੰ ਦਿਲ ਕਰਨ ਡਿਆ ਵਾ, ਕੱਲ੍ਹ ਦੀ ਆਈ ਆ, ਐਡੇ ਜਿੱਦੀ ਆ ਨਾ, ਕਿਤੇ ਮਗਰ ਫੋਨ ਵੀ ਨਹੀਂ ਮੈਨੂੰ ਲਾਇਆ ਨਾ, ਨਵੀਂ ਦਾ ਹੀ ਲਾ ਦਿੰਦੇ ਵੀ ਸਕੂਲੋਂ ਗਿਆ ਸੀਗਾ। ਮੇਰਾ ਨਾ ਦਿਲ ਵੱਡੂ ਵੱਡੂ ਕਰਨ ਡਿਆ ਵਾ, ਕਰਾਂ ਨਵੀਂ ਨੂੰ ਤਾਂ ਮੈਂ ਨਾਲ ਲੈ ਆਈ ਆ ਤੇ ਹਰਗੁਣ ਨੂੰ ਵੀ ਲੈ ਆਉਣੀ, ਤੇ ਮੈਨੂੰ ਇਹਨਾਂ ਦਾ ਨਾ ਤੇ ਚੇਤਾ ਹੀ ਨਾ ਆਉਂਦਾ, ਮੈਂ ਤਾਂ ਇਹਨਾਂ ਨੂੰ ਯਾਦ ਹੀ ਨਹੀਂ ਕਦੀ ਕਰਨਾ। ਹੁਣ ਮੁੰਡੇ ਦਾ ਕਰਕੇ ਨਾ ਮੇਰਾ ਵੀ ਦਿਲ ਨਹੀਂ ਲੱਗਣ ਡਿਆ, ਕਰਾਂ ਤੇ ਕੀ ਕਰਾਂ? ਲਾਵਾਂ ਫੋਨ ਤਾਂ ਵੀ ਨਹੀਂ ਮੈਂ ਚੰਗੀ ਲੱਗਦੀ।
ਇਹਨਾਂ ਨੇ ਵੀ ਨਵੀਂ ਦਾ ਨਹੀਂ ਪੁੱਛਿਆ। ਚਲੋ ਸਾਂਭ ਤੇ ਲੈਣਾ ਹੀ ਆ, ਮੈਂ ਵੀ ਨਹੀਂ ਹਰ ਗੁਣ ਦਾ ਪੁੱਛਣਾ, ਜਿੱਦ ਤੇ ਮੇਰੀ ਵੀ ਬੜੀ ਆ, ਜੇ ਇਹਨਾਂ ਦੀ ਜਿੱਦ ਵਾ ਤੇ। ਹਾਏ ਚੰਦਰੇ ਨੇ ਮਾਰ ਮਾਰ ਮੇਰੇ ਤੇ ਕਿਤੇ ਲਾਸਾਂ ਪਾਤੀਆਂ। ਇਹ ਸਰੀਰ ਤੇ ਮੇਰਾ ਹਾਲੇ ਵੀ ਟਸ ਟਸ ਕਰਨ ਡਿਆ ਵਾ। ਐਡਾ ਹੈਗਾ ਕਿਤੇ ਨਿਰਦਈ, ਇੱਦਾਂ ਵੀ ਕੋਈ ਕਰਦਾ ਵਾ? ਭਾਬੀਆਂ ਨੇ ਮਗਰ ਲੱਗ ਲੱਗ ਕੇ ਤੇ ਕਿੱਥੇ ਤੱਕ ਮੇਰੇ ਆਇਆ ਵਾ, ਹੱਥੀਂ ਪੈਣ ਤੱਕ ਆਇਆ ਹੀ ਹੈਂ। ਆਪਣੇ ਨਹਾ ਲਿਆ ਪੁੱਤ?
ਹਾਂਜੀ ਅੰਮਾ, ਨਹਾ ਲਿਆ ਮੈਂ, ਸਿਰ ਵਾਹ ਦੋ।
ਜਾਂ ਆਪਣੀ ਮਾਮੀ ਨੂੰ ਪੁੱਛ ਕੰਘੀ ਕਿੱਥੇ ਰੱਖੀ ਆ, ਕੰਘੀ ਲੈ ਕੇ ਆ ਉੱਥੋਂ ਫੜ ਪੁੱਛ।
ਮਾਮੀ ਜੀ।
ਹਾਂਜੀ।
ਕੰਘੀ ਅੱਗੇ ਕੰਘੀ ਦਿਓ।
ਦਿਨੇ ਕੀ ਕਰਨ ਲੱਗਾ? ਸਿਰ ਵਾਹੁਣ ਲੱਗਾ ਵਾਂ?
ਹਾਂਜੀ।
ਚੱਲ ਠੀਕ ਆ, ਵਾਲਾ ਵੀ ਨਾ ਗੰਦੀ।
ਮਾਂ, ਹਰਗੁਣ ਦਾ ਜੀ ਲੱਗ ਗਿਆ ਹੋਊਗਾ, ਦਾ ਫੋਨ ਵੀ ਨਹੀਂ ਆਇਆ।
ਪੁੱਤ ਤੂੰ ਹਰ ਗੁਣ ਦੇ ਜੀ ਦੀ ਗੱਲ ਕਰਦਾ ਵਾ, ਜੀ ਤੇ ਉਹਨਾਂ ਨੇ ਚੰਗੀ ਤਰ੍ਹਾਂ ਲਾਇਆ ਹੋਣਾ ਵਾ। ਉਹਨਾਂ ਨੇ ਤੇ ਕਿਤੇ ਮੁੰਡੇ ਨੂੰ ਚੇਤਾ ਵੀ ਨਹੀਂ ਆਉਣ ਦਿੱਤਾ ਹੋਣਾ। ਉਹ ਮੋਮੋ ਠਗਣੀ ਤੇਰੀ ਤਾਈ ਜਿਹੜੀ ਆ ਨਾ, ਬੜੀ ਵੱਧ ਵਾ। ਉਹਨੇ ਕਿਤੇ ਮੇਰਾ ਨਾਂ ਲੈਣ ਦੇਣਾ ਹਰਗੁਣ ਨੂੰ? ਉਹਦੇ ਅੱਗੇ ਆ ਕੰਮ ਚਾਹੁੰਦੀ ਸੀ, ਉਹ ਕੰਮ ਹੋ ਗਿਆ, ਉਹ ਕੰਮ ਉਹਨੇ ਕਰਾ ਕੇ ਛੱਡਿਆ ਵਾ ਜਿਹੜੇ ਕੰਮ ਉਹ ਚਾਹੁੰਦੀ ਸੀ। ਓਦਾਂ ਦਾ ਤੇਰਾ ਪਿਓ ਵਾ ਜਿਹੜਾ ਲਾਈ ਲੱਗ ਵਾ, ਮਗਰ ਲੱਗ ਲੱਗ ਕੇ ਤੇ ਮੇਰੇ ਤੇ ਹੱਥ ਚੁੱਕਿਆ ਤੇ ਕਿੱਥੇ ਤੱਕ ਮੈਨੂੰ ਪਹੁੰਚਾਇਆ ਵਾ।
ਅੰਮਾ, ਤਾਈ ਜੀ ਦੀ ਤੇ ਕੋਈ ਗਲਤੀ ਨਹੀਂ ਸੀ।
ਵੇ ਤੈਨੂੰ ਜ਼ਿਆਦਾ ਪਤਾ ਵਾ ਗਲਤੀ ਸੀ ਜਾਂ ਨਹੀਂ ਸੀ, ਆਪਣੇ ਪਾਣੀ 'ਚ ਰਹਿ। ਜਿੱਦਾਂ ਦੇ ਤੇਰੇ ਵੱਡੇ ਉਦਾਂ ਦੇ ਤੇਰੀ ਮੱਤ ਹੋਈ ਜਾਂਦੀ ਆ।
ਮੈਂ ਵਾਹ ਲੈਣਾ ਆਪੇ ਸਿਰ।
ਹਾਏ ਆ ਮਾਸਾ ਮਾਸਾ ਜਿੰਨੇ ਚਾਪਾ ਚਾਪਾ ਜਿੰਨੇ, ਇਹ ਨੀ ਮੈਨੂੰ ਕਿਤੇ ਗੱਲ ਕਰਨ ਦਿੰਦੇ, ਤੇ ਇਹਨਾਂ ਦੇ ਪਿਓ ਨੇ ਮੈਨੂੰ ਉੱਥੇ ਕੀ ਗੱਲ ਕਰਨ ਦੇਣੀ ਆ। ਮੈਂ ਆਨੀ ਆ ਤੰਦ ਤੇ ਵਿਗੜਿਆ, ਇਹ ਤਾਂ ਤਾਣਾ ਹੀ ਵਿਗੜਿਆ। ਮੈਂ ਆਨੀ ਨਿਆਣਿਆਂ ਵਾਲੀ ਵੀ ਹੱਦ ਹੀ ਹੋ ਗਈ ਆ। ਇਹ ਤਾਂ ਕਿਤੇ ਮੰਨਣ ਤੇ ਹੀ ਨਹੀਂ ਮੇਰੀ ਮਾਸਾ ਵੀ ਨਹੀਂ। ਉੱਥੇ ਹਰ ਗੁਣ ਵਾ ਨਾ, ਉਹਨੂੰ ਵੀ ਪੂਰਾ ਸਿਖਾਲ ਦੇਣਾ ਵਾ। ਉਹਨੇ ਤੇ ਜਦੋਂ ਨੂੰ ਮੈਂ ਜਾਣਾ ਇੱਥੋਂ ਨਾ, ਮੈਨੂੰ ਪਛਾਣਨਾ ਤੱਕ ਨਹੀਂ ਲੱਗਦਾ। ਜਿੱਦਾਂ ਦੇ ਇਹਨਾਂ ਦੇ ਹਾਲਾਤ ਵਾ, ਇਹ ਤੇ ਆਪਣੇ ਦਾਦਕਿਆਂ ਤੇ ਹੀ ਚਲ ਗਏ ਆ।
ਸੰਦੀਪ, ਕੀ ਗੱਲ ਹੋਈ ਆ? ਨਵੀਂ ਬੜਾ ਗੁੱਸੇ ਨਾਲ ਗਿਆ, ਕੀ ਗੱਲ ਕੀ ਹੋਈ?
ਵੀਰ ਜੀ ਬੈਠ ਕੇ ਦੱਸ ਦਿੰਨੀ ਅੱਜ ਸਾਰਾ।
ਦੱਸੋ ਮੈਨੂੰ ਗੱਲ ਕੀ ਹੋਈ ਹੈ? ਮੈਂ ਕੱਲ ਤੱਕ ਵੇਖਣ ਡਿਆ ਤੁਹਾਡੇ ਵੱਲ ਵੀ ਤੁਸੀਂ ਇਦਾਂ ਕਰਨ ਡਏ ਆ। ਨਵੀਂ ਵੀ ਮੇਰੇ ਨਾਲ ਗੁੱਸੇ ਨਾਲ ਲੰਘ ਕੇ ਗਿਆ ਵਾ।
ਦੱਸਣ ਨੂੰ ਤਾਂ ਵੀਰ ਜੀ ਦਿਲ ਨਹੀਂ ਕਰਦਾ, ਕਿਉਂਕਿ ਮੈਂ ਹਾਲੇ ਤੱਕ ਕੋਈ ਸ਼ਿਕਾਇਤ ਦਾ ਮੌਕਾ ਦਿੱਤਾ ਹੀ ਨਹੀਂ ਤੁਹਾਨੂੰ।
ਨਹੀਂ, ਤੂੰ ਦੱਸਣਾ ਕਿਉਂ ਨੀ? ਸਾਨੂੰ ਦੱਸਿਆ, ਤੂੰ ਕਿਹਨੂੰ ਦੱਸਣਾ ਵਾ? ਤੇਰਾ ਪੇਕਾ ਪਰਿਵਾਰ ਬੈਠਾ ਇੱਥੇ। ਅਸੀਂ ਇੱਥੇ ਉਹਨਾਂ ਨੂੰ ਕਮੀ ਰਹਿਣ ਦਿੱਤੀ ਕਿਸੇ ਨੂੰ?
ਕੁਲਵਿੰਦਰ ਨੇ ਮੇਰੇ ਨਾਲ ਤੇ ਹੱਥ ਚੁੱਕਿਆ ਵਾ, ਮੈਨੂੰ ਕੁੱਟ ਕੇ ਘਲਾਇਆ, ਮੇਰੇ ਤੇ ਲਾਸਾਂ ਪਾਤੀਆਂ। ਮੈਂ ਕੀ ਦੱਸਾਂ ਤੁਹਾਨੂੰ,
ਇਹ ਗੱਲ ਤੇ ਬਹੁਤ ਮਾੜੀ ਹੈ ਕੁਲਵਿੰਦਰ ਵਾਸਤੇ।
ਮੈਂ ਹੁਣ ਆਪਣੀ ਭਰਜਾਈ ਦੇ ਹੁੰਦਿਆਂ ਕੀ ਦੱਸਾਂ ਕਿ ਮੈਨੂੰ ਉਹਨੇ ਕੁੱਟਿਆ ਵਾ।
ਕੋਈ ਨਹੀਂ, ਮੈਂ ਕਰਦਾ ਗੱਲ, ਕੁਲਵਿੰਦਰ ਨਾਲ ਵੀ ਕਰਦਾ ਵਾ ਤੇ ਮਾਸੀ ਮਾਸੜ ਨਾਲ ਵੀ ਕਰਦਾ ਵਾ। ਅਸੀਂ ਕੁੜੀ ਨੂੰ ਉੱਥੇ ਕੁੱਟ ਖਾਣ ਵਾਸਤੇ ਭੇਜਿਆ ਵਾ? ਅਸੀਂ ਤਾਂ ਕੋਈ ਕਮੀ ਨਹੀਂ ਰਹਿਣ ਦਿੱਤੀ ਉਹਨਾਂ ਨੂੰ, ਆਪਣੇ ਵੱਲੋਂ ਸਾਰੀਆਂ ਗੱਲਾਂ ਬਾਤਾਂ ਪੂਰੀਆਂ ਕੀਤੀਆਂ ਵਾ। ਵਿਆਹ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ। ਹਰ ਗੱਲ ਹਰ ਤੇ ਦਿਨ ਤਿਉਹਾਰ ਤੇ ਨਾਲ ਮਿਲਦੇ ਆ, ਜਿੱਦਾਂ ਮਿਲਦਾ ਸਾਡਾ ਹੱਕ ਵਾ।
ਵੀਰ ਜੀ, ਮੈਨੂੰ ਨਾ ਪੈਸਿਆਂ ਦੀ ਲੋੜ ਸੀ ਤੇ ਮੈਂ ਨਾ ਆਪਣੀ ਵਿਚੋਲਨ ਪ੍ਰਦੀਪ ਕੋਲ ਨਾ ਥੋੜੇ ਜਿਹੇ ਪੈਸੇ ਲੈ ਲਏ ਉਧਾਰੇ।
ਚਲੋ ਆਧਾਰ ਤੇ ਲੈਣ ਦੇਣ ਬਣਿਆ ਰਹਿੰਦਾ ਆਪਸ ਵਿੱਚ ਰਿਸ਼ਤੇਦਾਰਾਂ ਦੇ ਵਿੱਚ, ਭੈਣ ਭਰਾ ਕੋਲ। ਇਹ ਕਿੱਡੀ ਕੁ ਵੱਡੀ ਗੱਲ ਵਾ।
ਇਹ ਕਰਕੇ ਨਾ ਘਰ 'ਚ ਐਵੇਂ ਕਲਾ ਜੀ ਪਾ ਕੇ ਬਹਿ ਗਏ ਆ। ਜਿਹੜੀ ਵੱਡੀ ਆ ਨਾ, ਉਹ ਤੇ ਨਾ ਸਾਰਾ ਆਂਦੀ ਕਿ ਮੈਂ ਹੀ ਕਰਾਂ ਜੋ ਵੀ ਘਰ 'ਚ ਕਾਰੀ ਮਫਤਾਰੀ ਸਭ ਮੈਂ ਹੀ ਕਰਾਂ। ਮੈਨੂੰ ਤੇ ਉਹ ਅੱਖੀਂ ਵੇਖਣਾ ਨਹੀਂ ਚਾਹੁੰਦੀ। ਇਹ ਕੁਲਵਿੰਦਰ ਉਹਦੇ ਮਗਰ ਲੱਗ ਲੱਗ ਕੇ ਨਾ ਤੇ ਮੇਰੇ ਤੇ ਹੱਥ ਚੁੱਕਣ ਤੱਕ ਚਲ ਗਿਆ ਵਾ। ਹੁਣ
ਫਿਰ ਕੁਲਵਿੰਦਰ ਦੀ ਗਲਤੀ ਹੈ ਨਾ, ਪਰ ਜਦੋਂ ਅਸੀਂ ਵੀ ਜਾਂਦੇ ਮਿਲਣ ਗਿਲਣ ਤਾਂ ਉਦਾਂ ਵੈਸੇ ਸੁਭਾਅ ਨਹੀਂ ਹੈਗਾ, ਬਹੁਤ ਵਧੀਆ ਸੁਭਾਅ ਉਹਨਾਂ ਦਾ।
ਵੇਖਣ ਨੂੰ ਚੰਗਾ ਲੱਗਦਾ ਵਾ।
ਹਾਏ ਹਾਏ ਵੇ ਰੱਬਾ ਮੇਰਿਆ, ਮੈਨੂੰ ਇਹਦੇ ਉਦਾਂ ਹੀ ਲੱਸਣ ਦੇ ਦੇ ਵੀ ਇਹਨੇ ਰਹੂਗੀ ਹੁਣ ਲੱਗਦਾ ਦੱਸ ਦੇ ਰੁੱਸ ਕੇ ਹੀ ਆਈ ਐ। ਨਾ ਨਿੱਕੇ ਨੂੰ ਨੀ ਨਾਲ ਲੈ ਕੇ ਆਈ। ਉਧਰ ਮੈਨੂੰ ਪਤਾ ਲੱਗ ਗਿਆ ਵੀ ਇਹ ਕੋਈ ਕਾਂਡ ਕਰਕੇ ਆਈ ਹੈ ਉੱਥੇ। ਨਾ ਇਹਨਾਂ ਲੰਗਰ ਲਾਉਂਦੇ ਰਹੋ ਇਹਨਾਂ ਦਾ, ਤੇ ਮੁੰਡਾ ਨਾ ਕੋਈ ਚੱਜ ਨਾਲ ਖਾਂਦਾ ਤੇ ਨਾ ਹੋਰ।
ਸੰਦੀਪ, ਏਦਾਂ ਕੋਈ ਕਿਸੇ ਦੇ ਹੱਥ ਨਹੀਂ ਚੁੱਕਦਾ। ਮੈਂ ਉਹਨਾਂ ਨਾਲ ਗੱਲਬਾਤ ਕਰਦਾ ਵੀ ਕਿਹਦੀ ਗਲਤੀ ਆ। ਏਦਾਂ ਕਿੱਦਾਂ ਕੋਈ ਹੱਥ ਚੁੱਕ ਲੂ ਸਾਡੇ ਤੇ? ਮੈਂ ਮਾਸੀ ਮਾਸੜ ਨਾਲ ਗੱਲ ਕਰਦਾ, ਕੁਲਵਿੰਦਰ ਸਾਨੂੰ ਦੱਸ ਦੇ ਗੱਲ ਕਰਨ ਇਹਦਾ ਕੀ ਗੱਲ।
ਇਹਨੂੰ ਦੱਸ ਲੋ ਅਗਲੇ ਭਵਾਕਣ ਨੂੰ। ਹਾਏ ਰੱਬਾ, ਇਹਨੂੰ ਦੱਸ ਕੇ ਕਿਤੇ ਮੈਂ ਗਲਤੀ ਤੇ ਨਹੀਂ ਕਰ ਲਈ। ਇਹਦਾ ਗੁੱਸਾ ਤੇ ਨਾ ਇੰਨਾ ਮਾੜਾ ਵਾ ਨਾ, ਮੈਨੂੰ ਤੇ ਡਰ ਲੱਗਣ ਡਿਆ ਖਲਾਰਾ ਕਿਤੇ ਜ਼ਿਆਦਾ ਹੀ ਨਾ ਵਾਜੇ। ਭਰਾ ਦਾ ਤੇ ਮਿਲਣ ਨੂੰ ਦਿਲ ਕਰਦਾ, ਜੇ ਭਰਜਾਈ ਸਵਾਦ ਦੀ ਹੁੰਦੀ ਤੇ ਭਰਾ ਵੀ ਦਿਨ ਤਿਉਹਾਰ ਆਉਂਦਾ। ਹੁਣ ਤੇ ਇਹ ਵੀ ਪਰਦੇ ਹੀ ਪਾਉਂਦਾ ਫਿਰਦਾ ਵੀ ਅਸੀਂ ਮਿਲਦੇ ਆਂ। ਆਏ ਮੇਰੇ ਕੋਲ ਕਿੱਦਣ ਸੀ, ਨਾ ਕੋਈ ਲੋਹੜੀ ਨਾ ਦੀਵਾਲੀ। ਇਹ ਤਾਂ ਕਿਤੇ ਮੈਨੂੰ ਨਿੱਕੀ ਹੁੰਦੀ ਨੂੰ ਨਹੀਂ ਕਿਤੇ ਬਾਹਰ ਨਿਕਲਣ ਦਿੰਦਾ ਹੁੰਦਾ, ਗੁੱਤੋਂ ਫੜ ਕੇ ਘਰ ਲਿਆਉਂਦਾ ਹੁੰਦਾ ਸੀਗਾ। ਜੇ ਇਹਨੂੰ ਪਤਾ ਲੱਗ ਗਿਆ ਨਾ ਮੇਰੀ ਕੋਈ ਕਸੂਰ ਆ, ਇਹਨੇ ਤਾਂ ਮੈਨੂੰ ਅੱਧਾ ਨਹੀਂ ਛੱਡਣਾ, ਮੈਨੂੰ ਤਾਂ ਜੀਂਦੀ ਨੂੰ ਮਾਰ ਦੇਣਾ ਇਹਨੇ। ਹੁਣ ਤੇ ਰੱਬ ਹੀ ਰਾਖਾ ਵਾ। ਜੇ ਮੈਂ ਦੱਸਤਾ ਨਾ ਮੇਰੀ ਵੀ ਕਸੂਰ ਆ, ਇਹਨੇ ਤਾਂ ਮੈਨੂੰ ਓਦਾਂ ਹੀ ਘਰੋਂ ਕੱਢ ਦੇਣਾ ਵਾ। ਚੱਲ ਉੱਥੇ ਜਾ, ਤੂੰ ਉੱਥੇ ਮੈਨੂੰ ਕਹਿੰਦੇ ਮਾਰਨਾ ਜਾਂ ਨਹੀਂ ਮਾਰਨਾ, ਇਹ ਗੱਲ ਦਾ ਤਾਂ ਮੈਨੂੰ ਵੀ ਨਹੀਂ ਪਤਾ।
ਹਾਏ ਨੀ ਸੰਦੀਪ, ਕੀ ਗੱਲ ਹੋਈ ਆ?
ਕੁਛ ਨਹੀਂ, ਕੁਛ ਨਹੀਂ ਭਾਬੀ ਜੀ, ਗੱਲ ਕੋਈ ਨਹੀਂ ਹੋਈ।
ਬੜਾ ਰੌਲਾ ਆਉਣ ਡਿਆ ਇਹ ਤੋਂ।
ਉਹ ਤੇ ਓਦਾਂ ਹੀ ਨਾ ਵੀਰ ਜੀ ਦੀ ਕੁਰਸੀ ਨਾਲ ਲੱਤ ਵੱਜ ਗਈ ਸੀ, ਉਹਦਾ ਗੜਾਕ ਆਇਆ ਹੋਣਾ ਵਾ। ਵੇਖਾਂ ਹਾਂ ਕਿੱਦਾਂ ਭੱਜੀ ਆਈ ਆ ਕਾਗਜ਼ ਦੇ ਕੰਨ। ਓਦਾਂ ਕਦੀ ਮੇਰੇ ਦੁੱਖ ਸੁੱਖ 'ਚ ਸ਼ਾਮਲ ਨਾ ਹੋਵੇ, ਅੱਜ ਕਿੱਦਾਂ ਨੱਠੀ ਆਈ ਅੰਦਰ ਨੂੰ। ਕੀ ਗੱਲ ਹੋਈ, ਕੀ ਗੱਲ ਹੋਈ? ਤੈਨੂੰ ਕੀ ਦੱਸਾਂ, ਤੈਨੂੰ ਤਾਂ ਗੱਲ ਦੱਸੀ ਨਾ ਤੂੰ ਤੇ ਸਾਰੇ ਚਾਚੇ ਤਾਇਆਂ 'ਚ ਭੰਡੋਰਾ ਪੁੱਟ ਦੇਣਾ ਵਾ। ਜੇ ਕਿਤੇ ਅੱਜ ਮੇਰੀ ਮਾਂ ਇੱਥੇ ਹੁੰਦੀ ਨਾ।